ਗਰੀਬ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਖਬਰ ਅਬੋਹਰ ਤੋਂ ਆਈ ਹੈ, ਜਿੱਥੇ ਬਰਸਾਤੀ ਪਾਣੀ ਦੀ ਖੜੋਤ ਕਾਰਨ ਇੱਕ ਘਰ ਦੀ ਛੱਤ ਡਿੱਗ ਗਈ। ਇਸ ਹਾਦਸੇ ਦੌਰਾਨ ਕਮਰੇ ਵਿੱਚ ਮੌਜੂਦ ਪਰਿਵਾਰ ਮਲਬੇ ਹੇਠਾਂ ਆ ਗਿਆ। ਆਸ-ਪਾਸ ਦੇ ਲੋਕਾਂ ਨੇ ਤੁਰੰਤ ਜ਼ਖਮੀਆਂ ਨੂੰ ਮਲਬੇ ਵਿੱਚੋਂ ਕੱਢਿਆ ਤੇ ਹਸਪਤਾਲ ਪਹੁੰਚਾਇਆ, ਜਿੱਥੇ ਪਰਿਵਾਰ ਦੇ ਮੁਖੀਆਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ।
ਸਮਾਨ ਹੀ ਕੱਢਣ ਗਏ ਸੀ ਅੰਦਰ ਤੇ ਉਹਨੇ ਨੂੰ ਛੱਤ ਡਿੱਗ ਗਈ।
ਅੱਛਾ, ਕੌਣ ਕੌਣ ਗਿਆ ਸੀ ਅੰਦਰ?
ਮੇਰੀ ਸਿਸਟਰ, ਮੋਮ ਤੇ ਡੈਡ।
ਕੀ ਕੀ ਨਾਮ ਸੀ ਉਹਨਾਂ ਦੇ?
Punjab ਸਿੰਘ ਡੈਡੀ ਦਾ ਨਾਮ, ਮੰਮਾ ਦਾ ਰਾਣੋ ਕੌਰ ਤੇ ਵੱਡੀ ਭੈਣ ਦਾ ਨਾਮ ਕਮਲ।
ਹੂੰ ਹੂੰ ਹੂੰ। ਅੱਛਾ, ਫਿਰ ਮਤਲਬ ਕਿਹਨਾਂ ਨੇ ਕੱਢਿਆ ਬਾਹਰ ਤੁਹਾਨੂੰ?
ਬਾਹਰ ਮਹੱਲੇ ਵਾਲਿਆਂ ਨੇ ਕੱਢਿਆ ਜੀ।
ਮਹੱਲੇ ਵਾਲਿਆਂ ਨੇ ਕੱਢਿਆ?
ਹਾਂਜੀ।
ਕੀ ਕੰਮ ਕੀ ਕਰਦੇ ਆ ਪਾਪਾ ਤੁਹਾਡੇ?
ਪਾਪਾ ਕੁਛ ਨਹੀਂ ਕਰਦੇ।
ਲੱਤ ਟੁੱਟੀ ਸੀ, ਕੰਮ ਨਹੀਂ ਸੀ ਹੁੰਦਾ।
ਹਾਂਜੀ, ਲੱਤ ਟੁੱਟੀ ਸੀ, ਐਕਸੀਡੈਂਟ ਹੋਇਆ ਸੀ ਪਹਿਲਾਂ।
ਅੱਛਾ, ਲੱਤ ਅੱਛਾ ਅੱਛਾ, ਤੇ ਵੈਸੇ ਤੁਸੀਂ ਕੀ ਕੰਮ ਕਰਦੇ ਹੋ ਘਰ?
ਅਸੀਂ ਘਰਾਂ ਦਾ ਕਰਦੇ ਹਾਂ।
ਅੱਛਾ, ਘਰ ਦਾ।
ਹਾਂਜੀ।
ਪਹਿਲੇ ਕੀ ਕੰਮ ਕਰਦੇ? ਪੱਲੇਦਾਰੀ ਦਾ ਕੰਮ ਕਰਦੇ ਸੀ ਪਾਪਾ?
ਹਾਂਜੀ, ਆਟੋ ਚਲਾਉਂਦੇ
ਇਹ ਆਟੋ ਚਲਾਉਂਦੇ ਸੀ ਤੇ ਬਾਅਦ ਚ ਫਿਰ ਲੱਤ ਤੋਂ ਇਹਨਾਂ ਤੋਂ ਚੱਲਿਆ ਨਹੀਂ ਆਟੋ।
ਕਿਆ ਥੱਲੇ ਆਏ ਬੈਠੇ ਸੀ
ਅੱਛਾ।
ਤੇ ਮੈਂ ਜਾ ਕੇ ਦੋ ਦਾ ਪੱਥਰ ਪੁੱਥਰ ਪਾਸੇ ਹਟਾਏ, ਦੋ ਦਾ ਵੇਖਿਆ ਤੇ ਉਦੋਂ ਜਾ ਕੇ ਕੱਢਿਆ ਮੈਂ।
ਹੂੰ ਹੂੰ।
ਪਹਿਲਾਂ ਤਾਂ ਇੱਕ ਜਣੇ ਨੂੰ ਲੈ ਕੇ ਗਏ, ਹੁਣ ਦੋ ਜਣਿਆਂ ਨੂੰ ਲੈ ਕੇ ਗਏ। ਸਾਰਾ ਹੀ ਸਮਾਨ ਹੈ ਜੀ ਅੰਦਰ ਹੀ ਪਿਆ ਸੀ ਜੀ, ਬੈੱਡ ਬੁੱਡ ਸਾਰਾ ਕੁਝ ਅੰਦਰ ਹੀ ਹੈਗਾ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਜੀ ਇਹ ਪਰਿਵਾਰ ਦਾ?
ਨੁਕਸਾਨ ਵਾਹਵਾ ਹੋ ਗਿਆ ਜੀ।
ਗਿੱਲੀ ਸੀਗੀ ਛੱਤ ਜੀ, ਪਾਣੀ ਰੁਕਦਾ ਰਹਿੰਦਾ ਸੀ ਉਹਦੇ ਤੇ।
ਹੂੰ ਹੂੰ।
ਇੱਕਦਮ ਗਰੀਬ ਬੰਦੇ ਵਿਚਾਰੇ ਸਮਾਨ ਕੱਢਣ ਲੱਗਿਆ, ਛੱਤ ਥੱਲੇ ਗਿਰ ਗਈ।
ਹੂੰ ਹੂੰ। ਕੱਢਿਆ ਕਿ?
ਇਹ ਸਰ ਜੀ ਸਾਰੇ ਮਹੱਲੇ ਵਾਲਿਆਂ ਨੇ ਇਹਨੂੰ ਆ ਕੇ ਕੱਢਿਆ, ਭੱਜ ਕੇ ਬੜੀ ਜਲਦੀ ਜਲਦੀ।
ਹੂੰ ਹੂੰ ਹੂੰ।
ਤੇ ਬੜਾ ਸੀਰੀਅਸ ਸੀ, ਇੱਕ ਦੀ ਤਾਂ ਡੈਥ ਹੋ ਗਈ ਜੀ ਤੇ ਦੂਸਰੇ ਉੱਥੇ ਸੀਰੀਅਸ ਹੈ।
ਕੌਣ ਕੌਣ ਸੀ ਜਿਹੜੇ?
ਪਤਨੀ ਪਤਨੀ ਸੀ ਜੀ, ਪਤੀ ਪਤੀ ਤੇ ਉਹ ਇੱਕ ਨੇ ਦੋ ਲੜਕੇ।